ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਦਾਂ ਦੀ ਹੋਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਗਾਂ ਲੈ ਕੇ ਆਏ ਹਾਂ ਜੀ। ਤੀਜਾ ਸੂਆ ਸੂਣ ਵਾਲੀ ਗਾਂ, ਫੁੱਲ ਵੱਡੇ ਕੱਦ ਕਾਠ ਦੀ ਹੈ। ਵੀਡੀਓ 'ਚ ਹੋ ਸਕਦਾ ਅੰਦਾਜ਼ਾ ਨਾ ਹੋਵੇ, ਪਰ ਕੱਦ ਕਾਠ ਬਹੁਤ ਆ ਵੈੜ ਦਾ। ਤੇ ਥਣ ਲੇਵੇ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੇਵਾ ਤਿਆਰ ਕਰਦੇ ਹੁੰਦੀ, ਸੋਹਣਾ ਥਣ ਲੱਗਾ ਹੱਥੀ ਚਵਾਈ ਵਾਲਾ। ਸੱਤ ਤੋਂ ਅੱਠ ਦਿਨ ਤਕਰੀਬਨ ਇਹਦੇ ਵੈੜ ਦੇ ਰਹਿੰਦੇ ਆ। ਸੱਤਾਂ ਅੱਠਾਂ ਦਿਨਾਂ ਤੱਕ ਸੋਹਣਾ ਆਰਡਰ ਤਿਆਰ ਕਰਕੇ ਸੂਗੀ। ਬੋਡੀ ਸਟਰਕਚਰ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਤੇ ਥਣ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਬਹੁਤ ਸੋਹਣਾ ਥਣ ਲੱਗਾ। ਤੇ ਇੱਕ ਵਾਰ ਲੇਵਾ ਫੇਰ ਦੇਖੋ, ਬਹੁਤ ਸੋਹਣਾ ਥਣ, ਚੰਗਾ ਲੇਵਾ ਤਿਆਰ ਕਰਦੀ ਹੁੰਦੀ ਵੈੜ। ਸੱਤ ਤੋਂ ਅੱਠ ਦਿਨ ਤਕਰੀਬਨ ਲੈ ਜਾਣੇ ਆ। ਪਿਛਲੇ ਸੂਏ ਦਾ ਦੁੱਧ ਬਾਈ ਤੋਂ ਤੇਈ ਕਿਲੋ, ਇਸ ਵਾਰ ਵੀ ਬਾਈ ਤੇਈ ਕਿਲੋ ਦੁੱਧ ਬੜੇ ਆਰਾਮ ਨਾਲ ਵੈੜ ਨੇ ਚਵਾ ਦੇਣਾ। ਫੁੱਲ ਵੱਡੇ ਕੱਦ ਕਾਠ ਦੀ ਹੈ ਤਕਰੀਬਨ। ਸਹੀ ਕਈ ਵਾਰ ਵੀਡੀਓ 'ਚ ਅੰਦਾਜ਼ਾ ਨਹੀਂ ਹੁੰਦਾ ਪਸ਼ੂ ਦਾ, ਪਰ ਕੱਦ ਬਹੁਤ ਆ। ਤੇ ਥਣ ਲੇਵੇ ਦੀ ਬਿਲਕੁਲ ਸਾਫ, ਠੰਡੀ ਸੀਲ ਵੈੜ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਨੰਬਰ ਬੋਲ ਦਿੰਦੇ ਆਪਾਂ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਇਸ ਨੰਬਰ 'ਤੇ ਸੰਪਰਕ ਕਰ ਲਿਓ। ਏਰੀਆ ਹੈਗਾ ਤਲਵੰਡੀ ਭਾਈ, ਪਿੰਡ ਕੋਟ ਕਰੋੜ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ।